ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੁਨੀਆ ਦੇ ਵਿੱਚ ਇੱਕ ਗੱਲ ਬੜੇ ਲੰਮੇ ਸਮੇਂ ਤੋਂ ਸੁਣਦੇ ਆਂ ਵੀ ਯਹੂਦੀ ਕੌਮ ਕਾਮਯਾਬ ਆ। ਅੱਜ ਜਿਹੜਾ ਦਬਦਬਾ ਯਹੂਦੀਆਂ ਦਾ, ਉਹ ਪੂਰੀ ਦੁਨੀਆ ਤੇ ਆ, ਹਰ ਖੇਤਰ ਦੇ ਵਿੱਚ। ਪਰ ਅਮਰੀਕਾ ਰਹਿੰਦਾ ਮੇਰਾ ਇੱਕ ਮਿੱਤਰ, ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਯਹੂਦੀ ਜਿਹੜਾ ਬੰਦਾ ਹੁੰਦਾ, ਜਦੋਂ ਵੀ ਉਹ ਕਿਸੇ ਬਾਜ਼ਾਰ 'ਚ ਸਮਾਨ ਲੈਣ ਆਉਂਦਾ ਦੁਕਾਨ ਤੇ, ਉਹ ਦੇਖੇ ਵੀ ਇਹ ਦੁਕਾਨ ਹੈ ਜਿਹੜੀ ਸਾਡੇ ਯਹੂਦੀ ਭਰਾ ਦੀ ਨਹੀਂ ਆ, ਉਹ ਸਮਾਨ ਨਹੀਂ ਲੈਂਦਾ। ਉਹਨੂੰ ਚਾਹੇ ਉੱਥੋਂ 20 ਚਾਹੇ 30 ਮੀਲ ਦੂਰ ਜਾਣਾ ਪਵੇ, ਸਮਾਨ ਉਹ ਕੋਈ ਵੀ ਲੈਣਾ ਹੋਵੇ, ਖਾਣ ਪੀਣ ਦਾ ਜਾਂ ਕੋਈ ਵੀ ਸਮਾਨ ਆ, ਉਹ ਆਪਣੇ ਯਹੂਦੀ ਭਰਾ ਦੀ ਦੁਕਾਨ ਤੋਂ ਹੀ ਲੈਂਦਾ। ਇਸ ਕਰਕੇ ਉਹ ਕਾਮਯਾਬ ਨੇ, ਕਿਉਂਕਿ ਉਹ ਆਪਣੇ ਭਾਈਚਾਰੇ ਦੀ, ਆਪਣੇ ਨਾਲ ਭਰਾਵਾਂ ਦੀ ਬਾਈ ਬਾਂਹ ਫੜਦੇ ਆ, ਉਹਨਾਂ ਨੂੰ ਕਾਮਯਾਬ ਕਰਦੇ ਆ। ਹੁਣ ਇੱਥੇ ਅਸੀਂ ਬਾਈ ਬਠਿੰਡੇ ਖੜ੍ਹੇ ਆ। ਆਹ ਬਾਈ ਸਾਡੇ ਕੋਲੇ ਸਪੈਸ਼ਲ ਮਿਲਕ ਬਦਾਮ, ਇਹ ਬਾਈ 5 ਸਾਲ ਤੋਂ ਇੱਥੇ ਖੜ੍ਹਦਾ। ਆਹ ਬਾਈ ਸਾਡੇ ਕੋਲ ਹੁਣ ਖੜ੍ਹਨ ਲੱਗਿਆ ਪੀਜ਼ਾ, ਪੀਜ਼ੇ ਵਾਲਾ। ਇੱਧਰ ਵੀ ਦਿਖਾ ਦਿਓ। ਆਹਾ ਹੱਥੀਂ ਤਿਆਰ ਕੀਤਾ ਬਾਈ ਦਾ। ਉਹ ਪਰਲੇ ਬੰਨੇ ਵੀ ਦਿਖਾ ਦੀਂ ਬਾਈ ਕੈਮਰੇ ਵਾਲਾ। ਉਹ ਸਾਰਾ ਯੂਪੀ, ਬਿਹਾਰ ਤੇ ਬੰਗਾਲ ਖੜ੍ਹਾ ਰੇਹੜੀਆਂ ਲਾਈ। ਮੇਰੀ ਅਪੀਲ ਇੰਨੀ ਆ ਵੀ ਅਸੀਂ ਹਰ ਤਰੀਕੇ ਦੇ ਨਾਲ ਆਪਣੇ ਲੋਕਾਂ ਦੀ ਮਦਦ ਕਰ ਸਕਦੇ ਹੁੰਦੇ ਆ, ਪਰ ਜੇ ਸਾਡੀ ਸੋਚ ਹੋਵੇ। ਜੇ ਕਿਤੇ ਪੰਜਾਬੀਓ ਕੋਈ ਵੀ ਸਮਾਨ ਲੈਣਾ, ਜੇ ਸਾਨੂੰ 10 ਕਰਮਾਂ, 20 ਕਰਮਾਂ ਗਾਹਾਂ ਪਿਛਾਹਾਂ ਵੀ ਹੋਣਾ ਪੈਂਦਾ, ਤਾਂ ਜਿੱਥੇ ਸਾਡੇ ਭਰਾ ਪੰਜਾਬੀ ਹੁਣ ਵਿਚਾਰੇ ਦੇਖੋ, ਅਸੀਂ ਬਹੁਤ ਚਿਰ ਦੇ ਕਹਿੰਦੇ ਆ ਰਹੇ ਹਾਂ ਵੀ ਸਾਡੇ ਪੰਜਾਬੀ ਜਿਹੜੇ ਹੈਗੇ ਆ ਉਹ ਸ਼ਰਮ ਮੰਨਦੇ ਆ, ਸੰਗ ਮੰਨਦੇ ਆ ਰੇਹੜੀਆਂ ਲਾਉਣ ਤੋਂ। ਪਰ ਹੁਣ ਸਾਡੇ ਪੰਜਾਬੀ ਭਰਾਵਾਂ ਨੇ ਵੀ ਸਾਡੇ ਸ਼ੁਰੂ ਕਰ ਲਿਆ ਬਾਈ ਕੰਮ, ਕਿਉਂਕਿ ਇਹ ਕੰਮ ਮਾੜਾ ਨਹੀਂ ਹੈਗਾ ਬਾਈ। ਮੈਂ ਪੁੱਛਦਾ ਹੁੰਨਾ ਯੂਪੀ ਬਿਹਾਰ ਵਾਲਿਆਂ ਤੋਂ, 3-3, 4-4 ਹਜ਼ਾਰ ਰੁਪਈਆ ਦਿਹਾੜੀ ਪਾ ਕੇ ਜਾਂਦੇ ਆ ਦਿਨ ਦੀ ਰੇਹੜੀਆਂ ਵਾਲੇ।
ਬਿਲਕੁਲ।
ਕਿਉਂ ਬਾਈ?
ਬਿਲਕੁਲ ਜੀ, ਬਿਲਕੁਲ।
ਸੱਚ ਆ ਨਾ ਇਹ?
ਬਿਲਕੁਲ।
ਕੰਮ ਕੋਈ ਨਹੀਂ ਮਾੜਾ ਹੁੰਦਾ, ਕੰਮ ਛੋਟਾ ਵੱਡਾ ਕੋਈ ਨਹੀਂ ਹੁੰਦਾ ਬਾਈ, ਕੰਮ ਕੰਮ ਹੀ ਹੁੰਦਾ। ਤੇ ਕਿਰਤ ਕਰੋ, ਸਾਡੇ ਗੁਰੂਆਂ ਦਾ ਪਹਿਲਾ ਸਿਧਾਂਤ ਆ। ਸੋ ਜੇ ਕਿਰਤ ਕਰਕੇ, ਸਾਡੇ ਕਮਾਈ ਕਰਕੇ ਆਪਣਾ ਘਰ ਆਪਣਾ ਚਲਾ ਰਹੇ ਨੇ, ਆਪਣੇ ਬੱਚੇ ਪਾਲ ਰਹੇ ਨੇ, ਸਾਡਾ ਫਰਜ਼ ਬਣਦਾ ਵੀ ਜਿੱਥੇ ਕਿਤੇ ਵੀ ਦੂਰ ਨੇੜੇ ਖੜ੍ਹੇ ਬਾਜ਼ਾਰ 'ਚ ਨਿਗਾਹ ਮਾਰ ਲਿਆ ਕਰੋ ਬਾਜ਼ਾਰ ਦੇ ਵਿੱਚ ਵੀ ਸਾਡੇ ਕੋਈ ਪੰਜਾਬੀ ਭਰਾ ਦੀ ਕੋਈ ਕਿਸੇ ਪ੍ਰਕਾਰ ਦੀ ਦੁਕਾਨ ਆ, ਹੱਟ ਆ ਕੋਈ, ਤਾਂ ਮੇਰਾ ਵੀਰ ਤੁਹਾਨੂੰ ਬੇਨਤੀ ਆ, ਉਹਨਾਂ ਦੇ ਕੋਲੋਂ ਜਾ ਕੇ ਸਮਾਨ ਲਓ ਤਾਂ ਕਿ ਅਸੀਂ ਆਪਣੇ ਭਰਾਵਾਂ ਨੂੰ ਪੈਰਾਂ ਸਿਰ ਜਿਹੜਾ ਉਹ ਖੜ੍ਹਾ ਕਰ ਸਕੀਏ।
ਇੱਕ ਬਾਈ ਜੀ ਬੇਨਤੀ ਹੋਰ ਹੈ ਵੀ ਇੱਥੇ ਨਾ ਆਪਾਂ ਇੱਕ ਕਿਸਾਨ ਬਾਜ਼ਾਰ ਲੱਗਣਾ ਸ਼ੁਰੂ ਹੋਇਆ ਹੈ ਹਰ ਸ਼ਨੀਵਾਰ। ਐਤਕੀਂ ਛੇਵਾਂ ਕਿਸਾਨ ਬਾਜ਼ਾਰ ਲੱਗਿਆ ਸੀਗਾ। ਪਹਿਲੇ ਕਿਸਾਨ ਬਾਜ਼ਾਰ ਦੇ ਵਿੱਚ ਕਾਫੀ ਮਤਲਬ ਪਰਿਵਾਰ ਇੱਥੇ ਆਏ ਸੀਗੇ, ਤਾਂ ਜਿਹੜਾ ਉਦੋਂ ਨੈਕਸਟ ਅੱਗੇ ਕੀ ਸੀਗਾ, ਬਹੁਤ ਮਤਲਬ ਜਿਹੜਾ ਘੱਟ ਸੀਗਾ। ਤੇ ਸਾਡੇ ਨਾਲ ਕਿਸਾਨ ਉਹ ਜੁੜੇ ਹੋਏ ਆ ਜਿਹੜੇ ਮਤਲਬ ਬਹੁਤ ਛੋਟੇ ਲੈਵਲ ਤੇ ਕੰਮ ਕਰਦੇ ਆ, ਜਿੱਦਾਂ ਮੰਨ ਲਓ ਕੋਈ ਗੁੜ ਸ਼ੱਕਰ ਦਾ ਕੰਮ ਕਰਦਾ ਹੈਗਾ ਜਾਂ ਸ਼ਹਿਦ ਦਾ ਕੰਮ ਕਰਦਾ ਹੈਗਾ ਜੀ, ਤੇ ਜਾਂ ਮਤਲਬ ਇਹਦੇ ਕੋਲ ਸਾਡੇ ਕੋਲੇ ਦਾਲਾਂ ਵਾਲੇ ਹੋ ਗਏ ਮੁੰਡੇ, ਤੇ ਇਸ ਤਰ੍ਹਾਂ ਕਹਿਣ ਦਾ ਮਤਲਬ ਰਸੋਈ ਦਾ ਸਮਾਨ ਤਕਰੀਬਨ, ਜਿੱਦਾਂ ਮਤਲਬ ਸਰੋਂ ਦਾ ਤੇਲ ਹੋ ਗਿਆ, ਵੀ ਉਹ ਸਾਰਾ ਘਰ ਦਾ ਪ੍ਰੋਡਕਟ, ਜਿਹੜੇ ਮਤਲਬ ਖੁਦ ਖੇਤੀ ਕਰਦੇ ਤੇ ਆਪਦੇ ਪ੍ਰੋਡਕਟ ਨੂੰ ਆਪ ਸੇਲ ਕਰਦੇ ਆ। ਤਾਂ ਐਦੂੰ 5 ਸਾਲ ਪਹਿਲਾਂ ਮੈਂ ਵੀ ਸੋਚਦਾ ਹੁੰਦਾ ਸੀ ਵੀ ਮੈਂ ਇੱਥੇ ਰੋਡ ਤੇ ਖੜਨ ਲੱਗਿਆ ਸੀ ਤਾਂ ਮੈਨੂੰ ਇਹ ਲੱਗਦਾ ਸੀ ਵੀ ਸਾਡੇ ਪੰਜਾਬੀ ਜਿਹੜੇ ਭਰਾ ਹੈਗੇ ਆ, ਉਹ ਆਪਦੀ ਚੀਜ਼ ਪੈਦਾ ਕਰਕੇ ਖੁਦ ਮਾਰਕੀਟ ਦੇ ਵਿੱਚ ਸੇਲ ਕਰਨ। ਤਾਂ ਉਹ ਚਲੋ ਸਮਾਂ ਬਣਿਆ, ਹੁਣ ਉਹ ਮਤਲਬ ਇੱਕ ਮਹੀਨੇ ਤੋਂ ਮਤਲਬ ਇਹ ਸ਼ੁਰੂ ਹੋਇਆ ਹੈਗਾ ਕਿਸਾਨ ਬਾਜ਼ਾਰ ਲੱਗਣਾ। ਤਾਂ ਉਹਦੇ ਵਿੱਚ ਅਸੀਂ ਚਲੋ ਬਾਈ ਜੀ ਮਿਲੇ ਕੁਦਰਤੀ, ਚਲੋ ਸਾਨੂੰ ਇਹ ਹੁੰਦਾ ਵੀ ਇਹ ਚਲੋ ਬਾਈ ਜੀ ਆਏ ਤਾਂ ਆਪਣੇ ਪੰਜਾਬੀ ਭਰਾਵਾਂ ਨੂੰ ਇਹ ਅਪੀਲ ਕਰਨ ਕਿ ਉਹ ਕਿਸਾਨ ਬਾਜ਼ਾਰ ਹਰ ਸ਼ਨੀਵਾਰ ਦਾਦੀ ਪੋਤੀ ਪਾਰਕ, ਮਾਡਲ ਟਾਊਨ ਫੇਜ਼ 3, ਵੇਰਕਾ ਬੂਥ ਦੇ ਬਿਲਕੁਲ ਆਪੋਜ਼ਿਟ ਇੱਥੇ ਲੱਗਦਾ ਹੈਗਾ। ਤੇ ਸਾਡੀ ਬੇਨਤੀ ਹੈ, ਬਾਈ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੰਜਾਬੀ ਭਰਾਵਾਂ ਨੂੰ ਇਹ ਮਤਲਬ ਰਿਕੁਐਸਟ ਕਰਨ ਕਿ ਉਹ ਵੱਧ ਤੋਂ ਵੱਧ ਇੱਥੇ ਜਿਹੜਾ ਹੈਗਾ ਆ ਕੇ ਵਿਜ਼ਿਟ ਕਰਨ।
ਸਹੀ ਆ ਬਾਈ। ਦੂਜੀ ਗੱਲ ਬਾਈ, ਬੇਨਤੀ ਇਹ ਆ, ਹੁਣ ਜਿਵੇਂ ਆਪਾਂ ਕੋਈ ਸਮਾਨ, ਆਪਾਂ ਖੇਤ ਦੇ ਵਿੱਚ ਕੋਈ ਸਬਜ਼ੀ ਬੀਜਦੇ ਆ, ਮੰਨ ਲਓ ਆਪਾਂ ਗੋਭੀ ਬੀਜ ਲਈ, ਕੋਈ ਮਿਰਚਾਂ ਲਾ ਲਈਆਂ, ਸਾਡੀ ਗੋਭੀ, ਸਾਡੀਆਂ ਮਿਰਚਾਂ, ਸਾਡੀ ਜਿਹੜੀ ਫਸਲ ਹੁੰਦੀ ਹੈ, ਉਸੇ ਦੇ ਉੱਤੋਂ ਇਹ ਤੁਸੀਂ ਦੇਖ ਲਓ ਵੀ ਜਾ ਕੇ ਯੂਪੀ ਬਿਹਾਰ ਵਾਲੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਸੇ ਦੇ ਉੱਤੋਂ ਕਮਾਈਆਂ ਕਰਕੇ ਕੋਠੀਆਂ ਪਾ ਕੇ ਜ਼ਮੀਨਾਂ ਲੈ ਗਏ, ਪਲਾਟ ਲੈ ਗਏ।
ਬਿਲਕੁਲ ਜੀ, ਬਿਲਕੁਲ।
ਤੇ ਜੇ ਅਸੀਂ ਆਪਦੇ ਖੇਤ ਦੇ ਵਿੱਚ ਫਸਲ ਹੈ ਜਿਹੜੀ ਉਹ ਤਿਆਰ ਕਰਾਂਗੇ ਤੇ ਸਿੱਧਾ ਅਸੀਂ ਆਪ ਆ ਕੇ ਮੰਡੀ ਦੇ ਵਿੱਚ, ਮਾਰਕੀਟ ਦੇ ਵਿੱਚ ਆ ਕੇ ਵੇਚਾਂਗੇ, ਤਾਂ ਫਾਇਦਾ ਕਿੱਥੇ ਹੋਊਗਾ, ਕਿੰਨਾ ਫਾਇਦਾ ਹੋਊਗਾ? ਸੋ ਸਾਡੇ ਜਿਹੜੇ ਮੁੰਡੇ ਬਾਹਰ ਨੂੰ ਭੱਜੇ ਜਾਂਦੇ ਆ, ਇਹ ਕੰਮ ਕੋਈ ਮਾੜਾ ਨਹੀਂ, ਬਾਕੀ ਇਹੀ ਕੰਮ ਆ ਉੱਥੇ ਵੀ। ਉੱਥੇ ਕਿਹੜਾ ਕੋਈ ਨਵੀਂ ਗੱਲ ਆ ਵੀ ਤੁਸੀਂ ਜਾ ਕੇ ਡੀਸੀ ਲੱਗ ਜਾਓਗੇ। ਕੰਮ ਕੋਈ ਮਾੜਾ ਨਹੀਂ। ਮੈਂ ਫੇਰ ਕਹਿਣਾ ਬਾਈ, ਵੱਧ ਤੋਂ ਵੱਧ ਇੱਧਰ ਨੂੰ ਧਿਆਨ ਮਾਰੋ ਤੇ ਸਾਥ ਦਿਓ ਆਪਣੇ ਪੰਜਾਬੀ ਭਰਾਵਾਂ ਦਾ। ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਕਿ ਪੰਜਾਬੀ ਭਰਾ ਦੀ ਕੋਈ ਰੇਹੜੀ ਹੈ ਕੋਈ, ਆਪਾਂ ਯਾਰ ਰਿਕਸ਼ੇ 'ਚ ਵੀ ਬਹਿਣਾ ਯਾਰ, ਆ ਭੂੰਡੀ 'ਚ ਵੀ ਬਹਿਣਾ, ਨਿੱਕੇ ਹਾਥੀ 'ਚ, ਤਾਂ ਵੀ ਦੇਖ ਲਿਆ ਕਰੋ ਵੀ ਆਪਣਾ ਪੰਜਾਬੀ ਆ। ਕੋਈ ਬਾਜ਼ਾਰ 'ਚ ਜਾਣਾ ਸਮਾਨ ਲੈਣੇ ਹੋ ਤਾਂ ਜ਼ਰੂਰ ਮੇਰਾ ਵੀਰੇ ਗੌਰ ਕਰੋ, ਤਾਂ ਕਿ ਆਪਾਂ ਆਪਣੇ ਭਰਾਵਾਂ ਨੂੰ ਵੀ ਬਰਾਬਰ ਖੜੇ ਕਰੀਏ, ਪੈਰਾਂ ਤੇ ਖੜੇ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਇਹ ਕਿਸਾਨ ਬਾਜ਼ਾਰ ਦਾ ਸਾਡਾ ਪੰਪਲੇਟ ਬਣਿਆ ਹੋਇਆ ਜੀ, ਤੇ ਇਹਦੇ ਵਿੱਚ ਜਿਹੜੇ ਬਿਨਾਂ ਰੇਹ ਸਪਰੇਅ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਜਿਹੜੀ ਇੱਕ ਐਸੋਸੀਏਸ਼ਨ ਬਣੀ ਹੈ ਸਾਡੀ, ਤੇ ਉਹ ਮਤਲਬ ਕਿਸਾਨ ਸਾਰੇ ਜਿਹੜੇ ਇੱਥੇ ਆਉਂਦੇ ਆ ਜੀ। ਸੋ ਸਾਡੀ ਬੇਨਤੀ ਹੈ ਵੀ ਪੰਜਾਬੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਕਿਸਾਨਾਂ ਦੀ ਮਦਦ ਕੀਤੀ ਜਾਵੇ ਤੇ ਕਿਸਾਨਾਂ ਨੂੰ ਇਸ ਮਤਲਬ ਸਪੋਰਟ ਕੀਤੀ ਜਾਵੇ ਇਸ ਲੈਵਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ, ਤੂੰ ਮੈਨੂੰ ਦੱਸ।
ਹਾਂਜੀ।
ਤੇਰਾ ਆਹ ਇੱਕ ਤਾਂ ਹੈਗਾ ਆ ਨਹੀਂ, ਇੱਕ ਤਾਂ ਦੁੱਧ ਹੋ ਗਿਆ।
ਕਿਸਾਨ ਦੀ ਦੁਕਾਨ ਜੀ। ਦੁੱਧ ਹੋ ਗਿਆ ਮੇਰੇ ਕੋਲੇ, ਇਹ ਦੁੱਧ ਕਾੜ੍ਹ ਕੇ ਅਸੀਂ ਲੱਸੀ ਬਣਾਉਣੇ ਆ ਜੀ ਲਾਲ ਰੰਗ ਦੀ।
ਹਾਂ।
ਤੇ ਦੁੱਧ ਕਾੜ੍ਹ ਕੇ ਇਹ ਬਣਦੀ ਲਾਲ।
ਚਾਰ ਹੋ ਗਏ।
ਲੱਸੀ ਬਣਦੀ ਹੈ ਤੇ ਪਨੀਰ ਬਣਦਾ, ਖਤਮ ਹੋ ਗਿਆ ਮੇਰੇ ਕੋਲੇ ਪਨੀਰ। ਮੱਖਣ ਹੈਗਾ ਹੈਗਾ, ਦਹੀਂ ਹੈਗਾ ਹੈਗਾ, ਦੁੱਧ ਹੈਗਾ ਜੀ ਕੋਲੇ। ਦੁੱਧ ਤੋਂ ਜਿੰਨਾ ਪ੍ਰੋਡਕਟ ਬਣਦਾ ਹੈਗਾ, ਉਹ ਸਾਰਾ ਮੈਂ ਬਣਾਉਣਾ ਹੈਗਾ।
ਬਿਨਾਂ ਕੈਮੀਕਲ, ਬਿਨਾਂ ਜ਼ਹਿਰ ਤੋਂ, ਜਮਾ ਇੱਕ ਨੰਬਰ।
ਬਿਲਕੁਲ ਜੀ, ਬਿਲਕੁਲ। ਜਿੱਦਾਂ ਮੰਨ ਲਓ ਆਪਾਂ ਹਾਂਜੀ।
ਤੇ ਮੈਨੂੰ ਐਂ ਦੱਸ ਬਾਈ। ਜਿਹੜੀ ਗੱਲ ਮੈਂ ਪੁੱਛਣਾ ਚਾਹੁੰਦਾ ਤੈਥੋਂ ਵੀ ਮੈਨੂੰ ਮਾੜਾ ਜਿਹਾ ਜਿਹੜੀ ਸਾਡੀ ਜਵਾਨੀ ਨੂੰ ਇੱਧਰ ਨੂੰ ਚੇਟਕ ਲੱਗੇ ਜਿਹੜੇ ਬਾਹਰ ਨੂੰ ਭੱਜੀ ਜਾਂਦੇ ਆ।
ਜੀ। ਜੀ।
ਤੂੰ ਇੱਥੇ ਤੜਕੇ ਕੈ ਵਜੇ ਆਉਣਾ?
ਮੈਂ ਬਾਈ ਜੀ ਸਵੇਰ ਲਗਭਗ 7:30 ਮਤਲਬ ਇੱਥੇ ਆ ਜਾਣਾ ਹੈ ਜੀ।
ਆਥਣੇ ਕੈ ਵਜੇ ਜਾਣਾ?
ਮੈਂ ਇੱਥੇ ਜਾਣਾ ਜੀ ਨੀਅਰ ਅਬਾਊਟ 8 ਵਜੇ ਦੇ ਕਰੀਬ।
ਕਿੰਨੀ ਸੇਲ ਆ ਰੋਜ਼ ਦੀ?
ਮੇਰੇ ਕੋਲੇ ਲਗਭਗ 4 ਤੋਂ 4500, 5000 ਦੇ ਆਸ-ਪਾਸ ਦੇ ਵਿੱਚ, ਮਤਲਬ ਜਿਹੜੀ ਐਵਰੇਜ 4000, 4500 ਦੀ ਐਵਰੇਜ ਮੇਰੇ ਕੋਲੇ ਆਉਂਦੀ ਹੈ ਜੀ।
ਬਚਤ ਕਿੰਨੀ ਹੈ?
ਬਚਤ ਤੁਸੀਂ ਮੰਨ ਕੇ ਚੱਲੋ ਵੀ ਇਹਦੇ ਵਿੱਚ ਆਪਾਂ ਜੇ 75% ਆ ਤਾਂ 1500, 2000 ਦੇ ਆਸ-ਪਾਸ ਮੇਰੀ ਜਿਹੜੀ ਹੈ ਉਹ ਇਨਕਮ ਹੈਗੀ ਹੈ ਜੀ ਰੋਜ਼ ਦੀ।
ਜਾਣੇ 60,000 ਰੁਪਿਆ ਮਹੀਨੇ ਦਾ।
ਬੜੇ ਆਰਾਮ ਨਾਲ ਜੀ, ਵਾਹਿਗੁਰੂ ਦੀ ਕਿਰਪਾ, ਕਿਰਪਾ ਵਾਹਿਗੁਰੂ ਦੀ, ਬਹੁਤ ਬੜੇ ਆਰਾਮ ਨਾਲ। ਵੱਡੀ ਗੱਲ ਇਹ ਬਾਈ ਜੀ, ਜਿਹੜੀ ਚੀਜ਼ ਪਿਓਰ ਘਰੇ ਦੁੱਧ ਖੁੱਲਾ, ਤੁਸੀਂ ਬੱਚਿਆਂ ਨੂੰ ਦੁੱਧ ਪਿਆ ਲੈਣਾ ਹੈ, ਖੋਆ ਖਵਾ ਲੈਣਾ ਹੈ, ਮੱਖਣ ਖਵਾ ਲੈਣਾ ਹੈ, ਉਹ ਲੱਖ ਰੁਪਈਆ ਤਨਖਾਹ ਵਾਲਾ ਲੈ ਕੇ ਮੁੱਲ ਉਹ ਚੀਜ਼ਾਂ ਉਨੀਆਂ ਖਵਾ ਨਹੀਂ ਸਕਦਾ ਹੈਗਾ। ਇਹ ਚੀਜ਼ ਦੀ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਵੀ ਵਾਹਿਗੁਰੂ ਦੀ ਕਿਰਪਾ ਵੀ ਆਪਾਂ ਪਿਓਰ ਚੀਜ਼ਾਂ ਆਪਦੇ ਬੱਚਿਆਂ ਨੂੰ ਤੰਦਰੁਸਤ ਰਹਿਣ ਵਾਸਤੇ ਖਵਾ ਰਹੇ।
ਦੇਖ ਲਓ ਬਈ, 2000 ਰੁਪਿਆ ਮਤਲਬ ਕਿ ਇੱਕ ਦਿਨ ਦਾ ਨੂੰ ਕਮਾਈ ਕਮਾਈ ਆ। ਸੋ ਇਸ ਕਰਕੇ ਅਪੀਲ ਆ ਵੀ ਇੱਧਰ ਨੂੰ ਧਿਆਨ ਆਪਾਂ ਮਾਰੀਏ, ਛੋਟੇ ਛੋਟੇ ਕੰਮਾਂ ਦੇ ਵਿੱਚ ਬਹੁਤ ਕਮਾਈ ਹੈਗੀ ਆ, ਪਰ ਆਪਾਂ ਕਈ ਵਾਰੀ ਸ਼ਰਮ ਦੇ ਮਾਰੇ ਸੰਗਦੇ ਇਹ ਕੰਮ ਹੀ ਨਹੀਂ ਕਰਦੇ। ਸ਼ਰਮ ਕੋਈ ਨਹੀਂ ਹੁੰਦੀ, ਕਿਰਤ ਕਿਰਤ ਹੀ ਹੈ, ਕੰਮ ਕੰਮ ਹੀ ਹੁੰਦਾ। ਸੋ ਜ਼ਰੂਰ ਧਿਆਨ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।